ਆਮ ਲੋਕਾਂ ਦੇ ਮਨਾਂ 'ਚ ਇਹ ਪ੍ਰੋਬਲਮ ਹੁੰਦੀ ਹੈ ਕਿ ਸਾਨੂੰ ਕੋਈ ਤਕਲੀਫ ਨਹੀਂ, ਇਹਦਾ ਮਤਲਬ ਮੇਰੇ ਦੰਦ ਠੀਕ ਨੇ, ਸਾਨੂੰ dentist ਦੀ ਵੀ ਲੋੜ ਨਹੀਂ ਹੈ। ਜ਼ਿਆਦਾਤਰ ਦੰਦਾਂ ਦੀਆਂ ਬਿਮਾਰੀਆਂ ਸ਼ੁਰੂ ਬਿਨਾਂ ਦਰਦ ਤੋਂ ਹੁੰਦੀਆਂ ਨੇ ਜ਼ਿਆਦਾਤਰ। ਕਿ ਜੀ ਸਾਨੂੰ ਕਿਹੜਾ ਕੋਈ ਦਰਦ ਹੋ ਰਿਹਾ ਹੈ। ਦੋਸਤੋ, ਮਸੂੜਿਆਂ ਦੀਆਂ ਜਿੰਨੀਆਂ ਪ੍ਰੋਬਲਮਸ ਨੇ, ਜ਼ਿਆਦਾਤਰ ਦਰਦ ਨਹੀਂ ਕਰਦੀਆਂ। ਅਕਸਰ ਨਾਮੁਰਾਦ ਬਿਮਾਰੀਆਂ, ਆਪਾਂ ਨਾਂ ਵੀ ਨਹੀਂ ਲੈਂਦੇ ਇੱਥੇ, ਜਿਨ੍ਹਾਂ ਤੋਂ ਅਸੀਂ ਡਰਦੇ ਹਾਂ, ਉਹ ਬਿਨਾਂ ਦਰਦ ਤੋਂ ਸ਼ੁਰੂ ਹੁੰਦੀਆਂ ਨੇ, ਚਾਹੇ ਉਹ ਕਿਸੇ ਵੀ ਜਗ੍ਹਾ ਤੇ ਬਣੀਆਂ ਹੋਣ। ਸਾਨੂੰ ਪਤਾ ਥੋੜੀ ਲੱਗਦਾ, ਜੇ ਦਰਦ ਹੋਵੇ ਤਾਂ ਪਤਾ ਲੱਗੇ, ਤਾਂ ਫਿਰ ਆਪਾਂ ਪਹਿਲੇ ਨਾ ਰੋਕ ਲਈਏ। ਸਤਿ ਸ਼੍ਰੀ ਅਕਾਲ ਜੀ, ਮੈਂ doctor Kuldeep Singh, Deep Dental Care, Urban Estate, Patiala ਤੋਂ। ਦੋਸਤੋ, ਇੱਕ ਕਾਮਨ ਜੀ ਗੱਲ ਹੈ ਕਿ ਜਦੋਂ ਕਈ ਵਾਰੀ ਸਾਡੇ ਕੋਲ ਕੋਈ ਰੈਗੂਲਰ ਚੈੱਕਅਪ ਲਈ ਆਉਂਦਾ ਹੈ ਤਾਂ ਮੈਂ ਉਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਯਾਰ ਇੰਨਾ ਲੇਟ ਕਿਉਂ ਆਏ, ਪਹਿਲਾਂ ਕਿਉਂ ਨਹੀਂ ਆਏ? ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਡਾਕਟਰ ਸਾਹਿਬ, ਸਾਨੂੰ ਕਿਹੜਾ ਕੋਈ ਦਰਦ ਸੀਗਾ, ਸਾਨੂੰ ਕੋਈ ਤਕਲੀਫ ਨਹੀਂ ਸੀਗੀ। ਸੋ ਆਮ ਲੋਕਾਂ ਦੇ ਮਨਾਂ 'ਚ ਇਹ ਪ੍ਰੋਬਲਮ ਹੁੰਦੀ ਹੈ ਕਿ ਸਾਨੂੰ ਕੋਈ ਤਕਲੀਫ ਨਹੀਂ, ਇਹਦਾ ਮਤਲਬ ਮੇਰੇ ਦੰਦ ਠੀਕ ਨੇ, ਸਾਨੂੰ dentist ਦੀ ਵੀ ਲੋੜ ਨਹੀਂ ਹੈ। ਜ਼ਿਆਦਾਤਰ ਸਾਡੇ ਮਨਾਂ 'ਚ ਇਹ ਹੁੰਦਾ ਵੀ ਅਸੀਂ ਜੇ dentist ਕੋਲ ਜਾਵਾਂਗੇ, ਹੋ ਸਕਦਾ ਸਾਨੂੰ ਫੀਸ ਦੇਣੀ ਪਵੇ ਜਾਂ ਕੋਈ ਹੋਰ ਕੋਈ ਚੀਜ਼ ਨਿਕਲ ਆਵੇ, ਮਨ 'ਚ ਇਹ ਵੀ ਡਰ ਹੁੰਦਾ। ਤੇ ਜ਼ਿਆਦਾਤਰ ਇਹੀ ਹੁੰਦਾ ਕਿ ਸਾਨੂੰ ਕੋਈ ਦਰਦ ਹੀ ਨਹੀਂ ਹੋ ਰਿਹਾ। ਜਦੋਂ ਦਰਦ ਹੀ ਨਹੀਂ ਹੋ ਰਿਹਾ ਤਾਂ ਸਾਨੂੰ ਡਾਕਟਰ ਦੀ ਲੋੜ ਨਹੀਂ। ਇਹ ਗਲਤ ਚਲਨ ਹੈ। ਜ਼ਿਆਦਾਤਰ ਦੰਦਾਂ ਦੀਆਂ ਬਿਮਾਰੀਆਂ ਸ਼ੁਰੂ ਬਿਨਾਂ ਦਰਦ ਤੋਂ ਹੁੰਦੀਆਂ ਨੇ ਜ਼ਿਆਦਾਤਰ। ਮੰਨ ਲਓ ਦੰਦ ਨੂੰ ਕੀੜਾ ਲੱਗ ਰਿਹਾ ਹੈ। ਕੀੜਾ ਮਤਲਬ ਦੰਦ ਦੇ ਟੌਪ ਲੇਅਰ ਤੋਂ ਲੱਗੂਗਾ, ਇਨੈਮਲ ਤੋਂ। ਇਨੈਮਲ ਤੋਂ ਬਾਅਦ ਦੂਜੀ ਪਰਤ ਡੈਂਟੀਨ, ਫੇਰ ਤੀਜੀ ਪਰਤ ਨਰਵ। ਇੱਥੋਂ ਤੋਂ ਲੈ ਕੇ ਇੱਥੇ ਤੱਕ ਪਹੁੰਚਣ ਨੂੰ ਕੁਝ ਸਾਲ ਲੱਗ ਜਾਂਦੇ ਆ। ਪਰ ਜੇ ਉੱਪਰ ਹੀ ਜਦੋਂ ਸੀਗਾ ਤੁਸੀਂ ਉਦੋਂ ਹੀ ਚੈੱਕਅਪ ਕਰਾ ਲੈਂਦੇ ਤਾਂ ਸਿੰਪਲ ਫਿਲਿੰਗ ਨਾਲ ਹੀ ਤੁਹਾਡੇ ਦੰਦ ਬਚ ਜਾਣੇ ਸੀ। ਦੂਜੀ ਪਰਤ 'ਚ ਚਲਾ ਗਿਆ ਤਾਂ ਠੰਡਾ ਗਰਮ ਲੱਗਣ ਲੱਗ ਪਿਆ, ਠੰਡਾ ਗਰਮ ਲੱਗਣ ਲੱਗ ਪਿਆ ਤਾਂ ਕੁਝ ਸਮੱਸਿਆਵਾਂ ਸਾਨੂੰ ਆਉਣਗੀਆਂ, ਮੇਬੀ ਰੂਟ ਕਨਾਲ treatment ਤੱਕ ਜਾਣਾ ਪਏਗਾ। ਤੀਸਰੇ ਤੱਕ ਚਲਾ ਗਿਆ ਤਾਂ ਦੰਦ ਪਟਾਣਾ ਵੀ ਪੈ ਸਕਦਾ, ਮੇਬੀ ਰੂਟ ਕਨਾਲ ਨਾਲ ਤੁਹਾਡਾ ਦੰਦ ਉਹ ਠੀਕ ਹੋ ਸਕਦਾ। ਦੂਸਰੀ ਪ੍ਰੋਬਲਮ ਆਪਾਂ ਲੈ ਕੇ ਚੱਲਦੇ ਹਾਂ ਕਿ ਮਸੂੜਿਆਂ ਦੀ ਪ੍ਰੋਬਲਮ, ਕਿ ਜੀ ਸਾਨੂੰ ਕਿਹੜਾ ਕੋਈ ਦਰਦ ਹੋ ਰਿਹਾ ਹੈ। ਦੋਸਤੋ, ਮਸੂੜਿਆਂ ਦੀਆਂ ਜਿੰਨੀਆਂ ਪ੍ਰੋਬਲਮਸ ਨੇ, ਜ਼ਿਆਦਾਤਰ ਦਰਦ ਨਹੀਂ ਕਰਦੀਆਂ। ਇੱਕ ਵੱਡੀ ਪ੍ਰੋਬਲਮ ਉਹਨੂੰ ਪੀਰੀਅਡੋਂਟਾਈਟਸ ਕਹਿੰਦੇ ਆ, ਉਹ ਦਰਦ ਹੀ ਨਹੀਂ ਕਰਦੀ। ਹੋਏਗਾ ਕਿ ਤੁਹਾਡੇ ਬਲੀਡਿੰਗ ਗਮਸ ਹੋ ਜਾਣਗੇ, ਪਰ ਦਰਦ ਤਾਂ ਨਹੀਂ ਹੋ ਰਿਹਾ। ਮਸੂੜੇ ਫੁੱਲਣਗੇ, ਪਰ ਦਰਦ ਤੇ ਨਹੀਂ ਹੋ ਰਿਹਾ। ਸਮੈਲ ਆਣੀ ਸ਼ੁਰੂ ਹੋ ਗਈ, ਮੂੰਹ 'ਚ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ, ਪਰ ਕੋਈ ਦਰਦ ਨਹੀਂ ਹੋ ਰਿਹਾ। ਤੁਹਾਡਾ ਪੇਟ ਖਰਾਬ ਰਹਿ ਰਿਹਾ ਬਿਨਾਂ ਗੱਲ ਤੋਂ, ਪਰ ਰਿਲੇਟਡ ਤੁਹਾਡੇ ਮਸੂੜੇ ਦੀ ਪ੍ਰੋਬਲਮ ਨਾਲ ਹੈ, ਦਰਦ ਫੇਰ ਵੀ ਨਹੀਂ ਹੋ ਰਿਹਾ। ਪਰ ਇਹ ਪ੍ਰੋਬਲਮ ਤੁਹਾਡੀ ਹੌਲੀ ਹੌਲੀ ਤੁਹਾਡੇ ਦੰਦਾਂ ਦੇ ਆਲੇ ਦੁਆਲੇ ਜਿਹੜੀ ਹੱਡੀ ਹੁੰਦੀ ਹੈ, ਉਹਨੂੰ ਪੂਰਾ ਖਾ ਜਾਂਦੀ ਹੈ।
ਇਸ ਪ੍ਰੋਬਲਮ ਨੂੰ ਮਾਸ ਖੋਰਾ ਕਿਹਾ ਜਾਂਦਾ ਪੰਜਾਬੀ 'ਚ। ਪਤਾ ਉਦੋਂ ਹੀ ਲੱਗਦਾ ਜਦੋਂ ਦੰਦ ਹਿੱਲਣ ਲੱਗ ਜਾਂਦੇ ਨੇ ਕੁਝ ਸਾਲਾਂ 'ਚ। ਸੋ ਇਹ ਸਮੱਸਿਆਵਾਂ, ਜੇ ਦਰਦ ਨਹੀਂ ਹੋ ਰਿਹਾ ਤਾਂ ਡਾਕਟਰ ਕੋਲ ਨਹੀਂ ਜਾਣਾ ਬਹੁਤ ਗਲਤ ਹੈ। ਰੈਗੂਲਰ ਡੈਂਟਲ ਚੈੱਕਅਪ ਕਰਾਓ। ਤੀਸਰੇ ਨੰਬਰ ਤੇ ਆਪਾਂ ਲੈ ਕੇ ਚੱਲਦੇ ਹਾਂ ਕਿ ਮੂੰਹ ਦੇ ਵਿੱਚ ਕੋਈ ਤੁਹਾਡਾ ਦੰਦ ਟੁੱਟਿਆ ਪਿਆ, ਕਿਸੇ ਕਾਰਨ ਕਰਕੇ ਟੁੱਟ ਗਿਆ ਦੰਦ, ਪਰ ਉਹ ਦਰਦ ਨਹੀਂ ਕਰ ਰਿਹਾ, ਤਾਂ ਅਸੀਂ ਡਾਕਟਰ ਕੋਲ ਨਹੀਂ ਗਏ। ਜਦੋਂ ਦੰਦ ਦੋਸਤੋ ਟੁੱਟ ਜਾਂਦਾ ਹੈ ਉੱਤੋਂ, ਤਾਂ ਉਹ ਓਪਨ ਹੋ ਗਿਆ, ਉਹਦੀਆਂ ਨਸਾਂ ਖੁੱਲ ਗਈਆਂ। ਤੁਸੀਂ ਜੋ ਖਾਓਗੇ, ਜੋ ਵੀ ਤੁਹਾਡੇ ਮੂੰਹ 'ਚ ਜਾ ਰਿਹਾ, ਉਹ ਤੁਹਾਡੀਆਂ ਨਸਾਂ ਦੇ ਉੱਤੇ ਜਾਏਗਾ। ਬੈਕਟੀਰੀਆ ਤੁਹਾਡੀ ਨਸ ਦੇ ਵਿੱਚੋਂ ਜਾ ਕੇ ਸਿੱਧਾ ਨੀਚੇ ਜੜ ਤੱਕ ਜਾਏਗਾ। ਤਾਂ ਕਈ ਕੇਸਾਂ ਦੇ ਵਿੱਚ ਗ੍ਰੈਨੂਲਰ ਟਿਸ਼ੂ ਬਣ ਜਾਂਦਾ ਹੈ, ਸਿਸਟਿਕ ਲੀਜ਼ਨਸ ਬਣ ਜਾਂਦੀਆਂ ਨੇ, ਰਸੌਲੀਆਂ ਬਣ ਜਾਂਦੀਆਂ ਨੇ, ਕਈ ਵਾਰ ਕਈ ਵਾਰ ਨਾਮਰਾਦ ਬਿਮਾਰੀਆਂ ਬਣ ਜਾਂਦੀਆਂ ਨੇ। ਇਹ ਸਾਰੀਆਂ ਪ੍ਰੋਬਲਮਸ ਹੀ ਬਿਨਾਂ ਦਰਦ ਤੋਂ ਸ਼ੁਰੂ ਹੁੰਦੀਆਂ ਨੇ। ਅਕਸਰ ਨਾਮਰਾਦ ਬਿਮਾਰੀਆਂ, ਆਪਾਂ ਨਾਮ ਹੀ ਨਹੀਂ ਲੈਂਦੇ ਇੱਥੇ, ਜਿਨ੍ਹਾਂ ਤੋਂ ਅਸੀਂ ਡਰਦੇ ਹਾਂ, ਉਹ ਬਿਨਾਂ ਦਰਦ ਤੋਂ ਸ਼ੁਰੂ ਹੁੰਦੀਆਂ ਨੇ, ਚਾਹੇ ਉਹ ਕਿਸੇ ਵੀ ਜਗ੍ਹਾ ਤੇ ਬਣੀਆਂ ਹੋਣ। ਸਾਨੂੰ ਪਤਾ ਥੋੜੀ ਲੱਗਦਾ, ਜੇ ਦਰਦ ਹੋਵੇ ਤਾਂ ਪਤਾ ਲੱਗੇ, ਤਾਂ ਫਿਰ ਆਪਾਂ ਪਹਿਲਾਂ ਨਾ ਰੋਕ ਲਈਏ। ਸੋ ਇਸ ਕਰਕੇ ਜੇ ਤੁਹਾਡੇ ਮੂੰਹ 'ਚ ਕੋਈ ਦੰਦ ਟੁੱਟਿਆ ਹੋਇਆ, ਕੋਈ ਕੰਕਰ ਪਈ ਹੈ, ਕੋਈ ਕਰਚਾ ਪਿਆ, ਕਾਲੇ ਰੰਗ ਦਾ ਪਿਆ, ਉਹ ਕਿਹੜਾ ਤੁਹਾਨੂੰ ਵਿਆਜ ਦਿੰਦਾ ਜਾਂ ਪਿਆ ਪਿਆ ਤੁਹਾਡੇ ਉਹਦੇ ਕੋਈ ਨਵਾਂ ਦੰਦ ਬਣ ਜਾਣਾ। ਉਹਨੂੰ ਡਾਕਟਰ ਕੋਲ ਚੈੱਕਅਪ ਕਰਾਓ। ਜੇ ਉਹ ਖਰਾਬ ਹੈ ਤਾਂ ਉਹਨੂੰ ਕਢਾਓ, ਕਢਾ ਕੇ ਤੁਸੀਂ ਉੱਥੇ ਨਵਾਂ ਦੰਦ ਲਵਾ ਸਕਦੇ ਹੋ। ਉਹਨੂੰ ਡੈਂਟਲ ਇੰਪਲਾਂਟ ਕਹਿੰਦੇ ਆ। ਸੋ ਬਿਨਾਂ ਦਰਦ ਜਿਹੜਾ, ਜਾਂ ਕਹਿ ਲਓ ਵੀ ਦਰਦ ਨਹੀਂ ਹੋ ਰਿਹਾ ਤਾਂ ਡਾਕਟਰ ਕੋਲ ਨਹੀਂ ਜਾਣਾ, ਇਹ ਬਿਲਕੁਲ ਗਲਤ ਗੱਲ ਹੈ। ਇੱਕ ਆਦਤ ਬਣਾਓ, ਆਪਣੇ ਨੇੜੇ ਦੇ dentist ਨੂੰ ਮਿਲਣਾ ਸ਼ੁਰੂ ਕਰੋ ਹਰ ਛੇ ਛੇ ਮਹੀਨਿਆਂ ਬਾਅਦ। ਤੁਸੀਂ ਮੇਰੇ ਤੋਂ ਕੋਈ ਰਾਏ ਲੈਣੀ ਹੈ, ਇਹ ਮੇਰਾ ਨੰਬਰ ਹੈ, ਮੈਨੂੰ ਤੁਸੀਂ ਐਤਵਾਰ ਵਾਲੇ ਦਿਨ ਸਵੇਰੇ ਦਸ ਵਜੇ ਦੇ ਲਾਗੇ ਜਾ ਕੇ ਫੋਨ ਕਰ ਸਕਦੇ ਹੋ। ਸੋ I hope ਕਿ ਇਹ ਜਾਣਕਾਰੀ ਤੁਹਾਡੇ ਲਈ ਵਡਮੁੱਲੀ ਸਾਬਤ ਹੋਵੇਗੀ। ਧੰਨਵਾਦ।